ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਵੀ ਠੀਕ ਹੋ? ਲਓ ਜੀ, ਗੱਲ ਕੰਨਾਂ ਤੇ ਮੁੱਕਦੀ ਆ ਕਿ ਜਦੋਂ ਨਸਲਾਂ ਦੀ ਗੱਲ ਲੋਕ ਕਰਦੇ ਐ, ਜਿਹੜੇ ਤੁਹਾਨੂੰ ਸਿਖਾਉਂਦੇ ਨੇ, ਵੱਡੀਆਂ ਵੱਡੀਆਂ ਵੀਡੀਓ ਪਾਉਂਦੇ ਨੇ, ਆਪਣੀਆਂ ਤਾਂ ਹੁੰਦੀਆਂ 2-3 ਮਿੰਟ ਵਾਲੀਆਂ, ਆਪਾਂ ਟਿਕਾ ਦਿੰਦੀਆਂ ਮੇਰੇ ਹਿਸਾਬ ਨਾਲ ਉਹਨਾਂ ਨੂੰ, ਹਨਾ। ਤੇ ਚਲੋ, ਆਪਣਾ ਤਾਂ ਖਾਣਾ ਦਾਣਾ ਖਵਾ ਕੇ ਹਟੇ ਆਂ। ਵੀਡੀਓ ਦੇਖੀ ਸੀਗੀ, ਥੋੜ੍ਹੇ ਦਿਨ ਹੀ ਹੋਏ ਆ। ਜਵਾਬ ਦੇਣਾ ਬਣਦਾ ਹੁੰਦਾ, ਗਲਤ ਗੱਲ ਤੇ ਦਵਾਂਗੇ। ਜਿੰਨੇ ਤੱਕ ਇਸ ਖੇਤਰ 'ਚ ਆ, ਜਿੱਦੇ ਖੇਤਰ ਤੋਂ ਅਸਤੀਫਾ ਲੈ ਲਿਆ ਇਸ ਤੋਂ, ਬੱਕਰੀਆਂ ਵਾਲੇ ਤੋਂ, ਉਹਦੇ ਜਵਾਬ ਦੇਣੋਂ ਹਟ ਜਾਂਗੇ। ਓਨੇ ਤੱਕ ਤਾਂ ਹਟਦੇ ਨਹੀਂ ਜਿੰਨੇ ਤੱਕ ਤਾਂ ਵਿੱਚ ਹੈਗੇ ਆ। ਨਾ ਕਿਸੇ ਨਾਲ ਠੱਗੀ ਵੱਜਣ ਦੇਣੀ ਹੈ, ਨਾ ਮਾਰਨੀ ਆ। ਫੇਰ ਕਹਿੰਦਾ, ਨਾ ਵੱਜਣ ਦੇਣੀ ਹੈ, ਨਾ ਮਾਰਨੀ ਆ। ਆਪਦੀ ਚੀਜ਼ ਦੇ ਕਿੰਨੇ ਮਰਜ਼ੀ ਪੈਸੇ ਲੈ ਲਓ, ਕੋਈ ਦੁੱਖ ਨਹੀਂ। ਹੁਣ ਇੱਕ ਭਰਾ ਕਹਿੰਦਾ ਬਾਈ ਠੀਕ ਆ ਵੀ ਮੁੱਲ ਵਧਣਗੇ, ਬੱਕਰੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਹੋਣਗੀਆਂ, ਠੀਕ ਆ, ਨਸਲਾਂ ਖਤਮ ਹੋਈ ਜਾਂਦੀਆਂ ਨੇ ਅੱਗੇ ਜਾ ਕੇ। ਵਧੀਆ ਚਾਨਣਾ ਪਾਇਆ ਗੱਲ ਦਾ ਬਾਈ ਨੇ, ਬਹੁਤ ਜ਼ਿਆਦਾ ਵਧੀਆ। ਫਿਰ ਮਿਸਗਾਈਡ ਕੀਤਾ ਇੱਕ ਗੱਲ ਚੋਂ। ਮਿਸਗਾਈਡ ਕਿੱਥੇ ਕੀਤਾ? ਭਰਾ ਕਹਿੰਦਾ ਕਿ ਬਈ ਇਹ ਜਿਹੜੇ ਕੰਨ ਹੁਣ ਫਲਾਨਾ ਹੁਣ 21-21 ਖਣੀ 22-22 ਕਿ 23-23 ਇੰਚ ਦੇ ਮੰਗੀ ਜਾਂਦਾ ਪਤੰਦਰ। ਹੁਣ ਗੱਲ ਕੰਨਾਂ ਤੇ ਆ ਗਈ। ਹੁਣ ਆਹ ਪੱਠ ਖੜ੍ਹੀ ਆ, ਸਨੱਖ ਪੁਣਾ ਬਥੇਰਾ, ਸੂਣ ਵਾਲੀ ਹੈ, ਕਾਠ ਵੀ ਹੋਣਾ 38, 39, 39 ਇੰਚ ਹੀ ਹੋਣਾ ਕਿ ਇੰਨਾ ਕੁ ਮੰਗੀ ਜਾਂਦਾ। ਤੇ ਕੰਨ ਵੇਖ ਲਓ, ਸੁੱਖ ਨਾਲ ਬਹੁਤ ਲੰਮਾ, 18-19 ਇੰਚ ਕੰਨ ਹੋਣਾ ਚਾਹੀਦਾ। ਹੁਣ ਆ ਮੇਰੇ ਫਾਰਮ ਦੇ ਵਿੱਚ ਸਭ ਤੋਂ ਲੰਮਾ ਕੰਨ ਇਸ ਪੱਠ ਦਾ ਹੈ, ਠੀਕ ਹੈ। ਉਹ ਕਹਿ ਰਿਹਾ ਵੀ 22-22 ਇੰਚ ਦੇ ਕਿ 21-21 ਇੰਚ ਦੇ ਕੰਨ ਚਾਹੀਦੇ ਨੇ। ਹੁਣ ਕੰਨ ਫਿਰ ਜਾਂ ਸਰਜਰੀ ਕਰਕੇ ਲਵਾ ਦਿੰਦੇ ਆ ਭਾਈ। ਊਂ ਤਾਂ ਬੀਟਲਾਂ ਦੇ ਐਡੇ ਆਉਂਦੇ ਨਹੀਂ, ਆਉਂਦੇ ਹੋਣਗੇ, ਪਹਿਲਾਂ ਸੀਗੇ, ਹੁਣ ਉਹੋ ਜਿਹੀਆਂ ਬੱਕਰੀਆਂ। ਪਹਿਲੀ ਗੱਲ ਤਾਂ ਬੀਟਲ ਦਾ ਆਉਂਦੇ ਨਹੀਂ ਕੰਨ, ਫੇਰ ਤੁਹਾਨੂੰ ਮੈਂ ਗਲਤ ਰਾਹ ਤੋਰਾਂ, ਕੋਈ ਤੁੱਕ ਵਾਲੀ ਗੱਲ ਨਹੀਂ, ਹੈ ਨਾ। ਬੀਟਲਾਂ ਦਾ ਐਡਾ ਲੰਮਾ ਕੰਨ ਹੁੰਦਾ ਹੀ ਨਹੀਂ। ਬੀਟਲ ਬੱਕਰੀ ਜਿਹੜੀ ਪਹਿਲਾਂ ਵਾਲੀ ਹੁੰਦੀ ਸੀ, ਉਹਦਾ ਕਾਠ ਵੀ ਬਾਹਲਾ ਨਹੀਂ ਹੁੰਦਾ ਸੀ। ਉਹਦਾ ਕਾਠ ਵੀ ਕੀ ਹੁੰਦਾ ਸੀ? 38, 39 ਮੈਕਸੀਮਮ ਜੀ ਗੱਲ ਹੁੰਦੀ ਸੀ। ਬੇਲ ਦੀ ਲੰਮੀ ਹੁੰਦੀ ਸੀ, ਬੀਟਲ ਦੀ ਪਹਿਚਾਣ ਸੀ। ਸਿੰਗ ਚੌੜਾ ਹੋਣਾ, ਭਾਰੀ ਮੱਥੇ ਦੀ ਹੋਣੀ, ਬੀਟਲ ਦੀ ਪਹਿਚਾਣ ਹੁੰਦੀ ਸੀਗੀ ਪਹਿਲਾਂ। ਹੁਣ ਨਵੇਂ ਛਲਾਰੂ ਉੱਠੇ ਆ ਕਿ ਪੁਰਾਣੇ ਛਲਾਰੂ ਆ, ਖਬਰੇ ਪੁਰਾਣਿਆਂ ਨੂੰ ਢੂਈ ਮਾਰਨ ਦਾ ਤਰੀਕਾ ਵਧੀਆ ਥਿਆਇਆ ਵੀ ਨਵੇਂ ਮੇਰੇ ਵਰਗੇ ਕੋਈ ਜਾਂ ਕੋਈ ਜਟੌੜ ਆਏ ਬੈਠੇ ਆ, ਜਿਨ੍ਹਾਂ ਨੇ ਕੋਈ ਲਾਉਣ ਲੂਣ ਵਾਲਾ ਕੰਮ ਕੀਤਾ ਹੋਊ, ਲਿਆ ਤਾਂ ਜ਼ਮੀਨ ਤੇ ਹੀ ਹੋਣਾ। ਜਾਂ ਕੋਈ ਕਹਿ ਰਿਹਾ ਵੀ ਅਸੀਂ ਛਾਲ ਮਾਰ ਕੇ ਬੱਕਰੀਆਂ ਦਾ ਕੰਮ ਕਰ ਲਾਂਗੇ, ਇਹ 6 ਮਹੀਨਿਆਂ 'ਚ ਦੁੱਗਣੀਆਂ ਹੋ ਜਾਂਦੀਆਂ ਨੇ, ਇਹ ਸਾਲ ਦੇ ਵਿੱਚ ਕਹਿਣ ਦਾ ਭਾਵ ਆ ਦੋ ਸੂਏ ਦੇ ਦਿੰਦੀਆਂ ਨੇ। ਬੜੀਆਂ ਲੋਕਾਂ ਦੀਆਂ ਗੱਲਾਂ ਨੇ। ਜਦੋਂ ਖੇਤਰ 'ਚ ਆਉਂਦੇ ਆ, ਫਿਰ ਪਤਾ ਲੱਗਦਾ ਕਿੰਨੀ ਕੁ ਮਿਹਨਤ ਹੈ, ਕਿੰਨੀ ਕੁ ਹੈ ਨਹੀਂ। ਦਾਣਾ ਖਵਾ ਖਵਾ ਕੇ ਬੂਥੇ ਲਬੇੜਨੇ ਪੈਂਦੇ ਆ। ਹੁਣ ਕੋਈ ਆਖ ਦੂ ਅੱਜ ਤਾਂ ਬੂਥੇ ਲਬੇੜਦੇ ਨਹੀਂ, ਮੈਂ ਤਾਂ ਲਬੇੜਦਾ ਭਾਈ ਬੂਥੇ।
ਕੰਮ ਕਰਿਆ ਕਰੋ ਆਪਦਾ, ਕੰਮ ਕਰਿਆ ਕਰੋ ਆਪਦੀ ਸੋਚ ਤੇ। ਕੰਨਾਂ ਦੀ ਤਰੀ ਨਹੀਂ ਬਣਦੀ, ਤੁਹਾਨੂੰ ਮੈਂ ਕਹਿੰਦਾ ਰਹਿਣਾ ਹੁੰਦਾ। ਜਿੱਦੇ ਕੋਈ ਤੁਹਾਡੀ ਬੱਕਰੀ ਲੈਣ ਆਇਆ ਨਾ, ਚੱਡਾ ਦੇਖੂਗਾ ਅਗਲਾ, ਠੀਕ ਆ, ਠੀਕ ਆ, ਕੁੱਖ ਭਾਰੀ ਦੇਖੂਗਾ, ਹੱਡ ਮੋਟਾ ਦੇਖੂਗਾ। ਜਿਹੜੇ ਸਿਆਣੇ ਬੰਦੇ ਨੇ ਬੱਕਰੀ ਖਰੀਦਣੀ ਆ, ਜੋ ਕਹਿੰਦਾ ਭਾਈ ਮੈਂ ਲੱਖ ਲੱਖ ਦੀ ਹਿਸਾਬ ਨਾਲ ਪੱਟੀ ਚੱਕ ਲੂੰਗਾ, ਤੇ ਜੇ ਉਹ 22 ਇੰਚ ਦਾ ਕੰਨ ਕਿ ਕਿੰਨੇ ਦਾ ਕਹਿੰਦਾ, 22 ਇੰਚ ਦੇ ਕੰਨ ਵਾਲੀਆਂ ਦਾ ਮੈਨੂੰ ਲਿਆ ਦੇ, ਮੈਂ ਸਵਾ ਸਵਾ ਲੱਖ ਦੀਆਂ ਚੱਕਦਾ, ਲੈ ਆ ਜਾ। ਠੀਕ ਹੈ, ਇਹ ਸਿਰਫ ਲੋਕਾਂ ਨੂੰ ਫੁੱਦੂ ਲਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ, ਲੋਕਾਂ ਨੂੰ ਗਲਤ ਰਾਹੇ ਪਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਠੀਕ ਆ, ਆਹ ਗੱਲ ਕਹਿ ਸਕਦੇ ਹਾਂ ਵੀ ਹਾਂ, ਆਉਣ ਵਾਲਾ ਟਾਈਮ ਹੈਗਾ ਬਹੁਤ ਮਹਿੰਗਾ ਹੋਣਾ ਚੰਗੀਆਂ ਨਸਲਾਂ ਲਈ, ਕਿਉਂਕਿ ਹੁਣ ਨਵੇਂ ਮੁੰਡੇ ਇਹਦੇ 'ਚ ਮੈਚੁਰ ਹੋਏ ਆ, ਸਮਝ ਜਾਂਦੇ ਨੇ। ਪਰ ਆਪਾਂ ਜਿਹੜੀਆਂ ਪਿਛਲੇ ਸਮੇਂ ਤੋਂ ਇਹ ਚੀਜ਼ਾਂ ਗਵਾ ਲਈਆਂ, ਹੁਣ ਇਹਨੂੰ ਸੰਭਾਲਣ ਲਈ ਵੀ ਟਾਈਮ ਲੱਗਣਾ ਵੀਰ ਮੇਰਿਓ। ਤੇ ਐਵੇਂ ਬਹੁਤੀਆਂ ਚੱਕਾਂ 'ਚ ਨਾ ਆਇਆ ਕਰੋ, ਕੁਝ ਗੱਲਾਂ ਠੀਕ ਹੁੰਦੀਆਂ ਨੇ, ਜਿਹੜੀਆਂ ਮਾੜੀਆਂ ਹੁੰਦੀਆਂ ਉਹਨਾਂ ਨੂੰ ਨਕਾਰਿਆ ਕਰੋ। ਧੰਨਵਾਦ, ਜਿਉਂਦੇ ਵਸਦੇ ਰਹੋ।